ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ।
लेकिन सरकार अच्छा काम कर रही है, नहीं कर रही?
ਮੈਂ ਹਾਂ ਨਵੀਨ ਸੇਠੀ। ਤਾਂ ਅਰਵਿੰਦ ਕੇਜਰੀਵਾਲ ਅੱਜ ਜੀਰਕਪੁਰ ਦੇ ਵਿੱਚ ਰੋਡ ਸ਼ੋਅ ਕਰ ਰਹੇ ਹਨ।
सारी चीजें करेंगे 5 साल के अंदर।
ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਕਿ ਉਹ ਲੋਕਾਂ ਨੂੰ ਸੰਬੋਧਿਤ ਕਰਦੇ ਹੋਏ ਨਜ਼ਰ ਆ ਰਹੇ ਨੇ।
आज मैं आपसे कुछ मांगने के लिए आया हूं, दोगे?
ਇਹ ਦੱਸ ਦਈਏ ਕਿ 1 ਤਾਰੀਖ ਨੂੰ ਵੋਟਾਂ ਪੈਣੀਆਂ ਹਨ ਪੰਜਾਬ ਦੇ ਵਿੱਚ ਤੇ 4 ਤਾਰੀਖ ਨੂੰ ਕਾਊਂਟਿੰਗ ਹੋਣੀ ਹੈ।
पक्की बात? पहले तो आपका बहुत बहुत शुक्रिया।
ਤਾਂ ਤੁਸੀਂ ਦੇਖ ਸਕਦੇ ਹੋ ਕਿ ਸਟੇਜ ਦੇ ਉੱਪਰ ਅਰਵਿੰਦ ਕੇਜਰੀਵਾਲ ਜਿਹੜੇ ਹਨ ਉਹ ਮੌਜੂਦ ਹਨ, ਨਾਲ ਬਲਵੀਰ ਸਿੰਘ ਜਿਹੜੇ ਹਨ ਪਟਿਆਲਾ ਤੋਂ ਉਮੀਦਵਾਰ ਹਨ ਆਮ ਆਦਮੀ ਪਾਰਟੀ ਦੇ, ਉਹ ਮੌਜੂਦ ਹਨ, ਲੋਕਲ ਵਿਧਾਇਕ ਜਿਹੜੇ ਹਨ ਉਹ ਮੌਜੂਦ ਹਨ ਤੇ ਪੰਜਾਬ ਦੇ ਜਿਹੜੀ ਜਿਸ ਤਰੀਕੇ ਨਾਲ ਵਿਕਾਸ ਕੀਤਾ ਹੈ ਆਮ ਆਦਮੀ ਪਾਰਟੀ ਨੇ, ਜਿਹੜੇ ਉਹ ਮੁੱਦੇ ਲੋਕਾਂ ਦੇ ਸਾਹਮਣੇ ਲੈ ਕੇ ਜਾ ਰਹੇ ਹਨ, ਚਾਹੇ ਪੰਜਾਬ 'ਚ ਵਿਕਾਸ ਦੀ ਗੱਲ ਹੋਵੇ, ਚਾਹੇ ਦਿੱਲੀ ਦੀ ਗੱਲ ਹੋਵੇ।
117 में से 92 सीट आपने आम आदमी पार्टी को दी थी। कितना प्यार करते हो आप लोग अपनी आम आदमी पार्टी से। बहुत बहुत शुक्रिया इस बात का। अब केंद्र सरकार का चुनाव है, केंद्र सरकार में हमारे हाथ मजबूत करो। इन्होंने गुंडागर्दी मचा रखी है।
ਤਾਂ ਇਹ ਤਮਾਮ ਮੁੱਦੇ ਜਿਹੜੇ ਹਨ ਉਹ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ ਅਰਵਿੰਦ ਕੇਜਰੀਵਾਲ ਜਿਹੜੇ ਹਨ ਉਹ ਲੋਕਾਂ ਨੂੰ ਜਿਹੜੇ ਹਨ ਉਹ ਦੱਸਦੇ ਹੋਏ ਫਿਲਹਾਲ ਨਜ਼ਰ ਆ ਰਹੇ ਹਨ।
अभी आपने सुना होगा, 2 दिन पहले अमित शाह जी लुधियाना आए थे, सुना आपने उनका वीडियो?
ਤੇ ਨਾਲ ਹੀ ਕੇਂਦਰ ਸਰਕਾਰ ਦੁਆਰਾ ਜਿਸ ਤਰੀਕੇ ਨਾਲ ਪੰਜਾਬ ਜਾਂ ਦਿੱਲੀ ਸਰਕਾਰ ਦੇ ਨਾਲ ਜਿਸ ਤਰੀਕੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉਹ ਤਮਾਮ ਗੱਲਾਂ ਜਿਹੜੀਆਂ ਹਨ ਉਹ ਫਿਲਹਾਲ ਇੱਥੇ ਲੋਕਾਂ ਦੇ ਨਾਲ ਦੱਸਦੇ ਹੋਏ ਨਜ਼ਰ ਆ ਰਹੇ ਨੇ।
पंजाब के 3 करोड़ लोगों को धमकी दे के गए हैं लुधियाना में अमित शाह, कह के गए हैं 4 जून के बाद पंजाबियों, 4 जून के बाद अमित शाह कह के गए हैं, मैं पंजाब में तुम्हारी सरकार बर्खास्त कर दूंगा और भगवंत मान को मुख्यमंत्री से हटा दूंगा।
ਫਿਲਹਾਲ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਤਾਦਾਦ ਦੇ ਵਿੱਚ ਲੋਕ ਇੱਥੇ ਉਹਨਾਂ ਦੇ ਨਾਲ ਸੁਣਨ ਵਾਸਤੇ ਪਹੁੰਚੇ ਹਨ। ਤੇ ਹੁਣ ਦੇਖਣ ਵਾਲੀ ਗੱਲ ਰਹੇਗੀ ਕਿ 1 ਤਾਰੀਖ ਨੂੰ ਜਦੋਂ ਨਤੀਜੇ VOTING ਹੋਣੀ ਹੈ ਤੇ 4 ਤਾਰੀਖ ਨੂੰ ਜਿਹੜੇ ਨਤੀਜੇ ਆਣੇ ਹਨ, ਕਿਸ ਦੀ ਸਰਕਾਰ ਬਣਦੀ ਹੈ ਤੇ ਲੋਕਾਂ ਦਾ ਸਮਰਥਨ ਜਿਹੜਾ ਹੈ ਕਿਸ ਨੂੰ ਮਿਲਦਾ ਹੈ। ਕੈਮਰਾਮੈਨ ਆਕਾਸ਼ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.